ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜੀ। ਸੋ ਇਸ ਵੇਲੇ ਗੁਰੂ ਘਰ ਦੇ ਬਾਹਰ ਦੀਆਂ, ਸੋ ਗੁਰਦੁਆਰਾ ਸੰਤ ਸਾਗਰ ਦੇ ਬਾਹਰ ਦੀਆਂ ਤਸਵੀਰਾਂ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੂਰਵ ਜਥੇਦਾਰ ਜਿਹੜੇ ਹੈਗੇ ਨੇ, ਉਹ ਪਹੁੰਚਣ ਵਾਲੇ ਨੇ ਜੀ ਇੱਥੇ। ਗਿਆਨੀ ਹਰਪ੍ਰੀਤ ਸਿੰਘ ਪਹੁੰਚ ਚੁੱਕੇ ਨੇ ਜੀ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ, ਉਹਨਾਂ ਦੇ ਸਵਾਗਤ ਵਾਸਤੇ ਸਾਧ ਸੰਗਤ ਪੂਰੀ ਤਰ੍ਹਾਂ ਤਿਆਰ ਹੈ। ਸੋ ਇਹ ਤਸਵੀਰਾਂ ਨੇ ਜੀ ਇਸ ਵੇਲੇ ਦੀਆਂ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਦੇ ਬਾਹਰ ਦੀਆਂ। ਪੂਰਾ ਉਤਸ਼ਾਹ ਹੈ ਸੰਗਤ ਦੇ ਵਿੱਚ। ਸੋ ਜਸ ਪੰਜਾਬੀ ਤੇ ਦੇਖ ਰਹੇ ਹੋ ਜੀ ਸਿੱਧੀਆਂ ਤਸਵੀਰਾਂ ਤੁਸੀਂ। ਸੋ ਜਥੇਦਾਰ ਸਾਹਿਬ ਕਰਾਊਡ ਨਾ ਬਣਾਇਓ, ਲਾਈਨ 'ਚ ਲੱਗ ਜਾਓ, ਲਾਈਨ 'ਚ ਦਾ ਸਨਮਾਨ ਹੋਣ ਜਾ ਰਿਹਾ ਜੀ।
ਆਓ।
ਸੋ ਪੂਰਾ ਉਤਸ਼ਾਹ ਹੈ ਜੀ ਸੰਗਤ ਦੇ ਵਿੱਚ। ਸੋ ਸਿੱਧੀਆਂ ਤਸਵੀਰਾਂ।
ਬੋਲੇ ਸੋ ਨਿਹਾਲ।
ਸਿੰਦਰ ਜੀ ਡਾਊਨਲੋਡ ਤੇ ਇੱਕ ਮਿੰਟ, ਉਹਨੂੰ ਆ ਰਿਹਾ, ਅੱਗੇ ਆ ਰਿਹਾ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ। ਸਵਾਗਤ ਹੋ ਰਿਹਾ ਜੀ ਜਥੇਦਾਰ ਸਾਹਿਬ ਦਾ। ਗਿਆਨੀ ਹਰਪ੍ਰੀਤ ਸਿੰਘ ਜੀ ਪਹੁੰਚ ਚੁੱਕੇ ਨੇ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਨਿਊਯਾਰਕ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਜ਼ੋਰਦਾਰ ਸਵਾਗਤ ਹੋ ਰਿਹਾ ਹੈ। ਸੋ ਜਸ ਪੰਜਾਬੀ ਤੇ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਜੀ ਇਸ ਵੇਲੇ ਦੀਆਂ। ਸੋ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਦੇ ਵਿੱਚ ਅੱਜ ਖਾਲੀ ਬਾਬਾ ਫੂਲਾ ਸਿੰਘ ਅਵਾਰਡ ਦੇ ਨਾਲ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਸੋ ਸੰਗਤ ਦਾ ਉਤਸ਼ਾਹ ਦੇਖੋ ਜੀ। ਸੋ ਸਵਾਗਤ ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵੱਡੇ ਭਾਗਾਂ ਦਾ ਦਿਨ ਹੈ ਜੋ ਕਿ ਅਕਾਲ ਤਖਤ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਸਾਨੂੰ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਕੇ ਇੱਥੋਂ ਦੀ ਸੰਗਤ ਨੂੰ ਨਵਾਜ਼ਿਸ਼ ਕੀਤੀ ਹੈ ਅਤੇ ਬੜੀ ਖੁਸ਼ੀ ਦੀ ਗੱਲ ਹੈ ਜੋ ਕਿ ਉਹ ਪੰਥ ਦੀ ਸੇਵਾ ਕਰ ਰਹੇ ਹਨ। ਨਿਸ਼ਕਾਮ ਸੇਵਾ ਜਿਹਨੂੰ ਕਹਿੰਦੇ, ਇਹ ਨਿਸ਼ਕਾਮ ਸੇਵਾ ਹੋ ਰਹੀ ਹੈ। ਉਹਨਾਂ ਦੇ ਸੱਚ ਦੇ ਪਹਿਰੇ ਤੇ ਖੜ੍ਹੇ ਨੇ ਤੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੰਗਤ ਨੂੰ ਜ਼ਰੂਰ ਦਰਸ਼ਨ ਦਿਓ। ਸਾਡੀ ਬੇਨਤੀ ਤੇ ਉਹ ਪਹੁੰਚੇ ਨੇ। ਇਸ ਕਰਕੇ ਹੁਣ ਅਸੀਂ ਉਹਨਾਂ ਦਾ ਗੁਰਦੁਆਰਾ ਸਾਹਿਬ 'ਚ ਉਹਨਾਂ ਦੇ ਪ੍ਰਵਚਨ ਸੁਣਾਂਗੇ। ਸਾਰੀ ਸੰਗਤ ਨੂੰ ਬੇਨਤੀ ਹੈ, ਹੋਰ ਵੀ ਜਿਹੜੇ ਬੇਨਤੀ ਸੁਣਨ, ਵੱਧ ਚੜ੍ਹ ਕੇ ਆ ਕੇ ਸਿੰਘ ਸਾਹਿਬ ਦੇ ਪ੍ਰਵਚਨ ਸੁਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।
ਗਈਆਂ ਇੱਕ ਮੁੱਠੀ ਦੇ ਵਿੱਚ, ਉਸ ਵਕਤ ਜਿਹੜਾ ਇਹ ਸਮੱਸਿਆ ਖੜੀ ਹੋਈ, ਉਸ ਵਕਤ ਜਿਹੜੀ ਇਹ ਪ੍ਰੋਬਲਮ ਖੜੀ ਹੋਈ, ਦੋ ਦਸੰਬਰ ਨੂੰ ਆਦੇਸ਼ ਜਾਰੀ ਹੋਇਆ। ਚਲੋ, ਜੋ ਉਹਨਾਂ ਨੇ ਧਰੋਹ ਕਮਾਇਆ ਜਾਂ ਜੋ ਗਲਤੀਆਂ ਕੀਤੀਆਂ, ਜੋ ਗੁਨਾਹ ਕੀਤੇ, ਉਹਨਾਂ ਦੀ ਉਹਨਾਂ ਨੇ ਉੱਥੇ ਹਾਮੀ ਵੀ ਭਰੀ ਕਿ ਹਾਂ ਅਸੀਂ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਮੈਂ ਸੰਗਤ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਜਿਹੜਾ ਅੱਜ ਦਿੰਦਾ ਹੈ ਉਹ ਕੱਲ੍ਹ ਵੀ ਦੇਵੇਗਾ, ਜਿਹਨੇ ਅੱਜ ਦਿੱਤਾ ਹੈ ਉਹ ਕੱਲ੍ਹ ਵੀ ਦੇਵੇਗਾ। ਤੇ ਸੰਗਤਾਂ ਨੇ ਬੜਾ ਕਹਿ ਜੇ ਕੱਲ੍ਹ ਕੰਮ ਆ ਜਾਣਗੇ ਜੀ, ਫਿਰ ਆਪਾਂ ਵਰਤ ਲਵਾਂਗੇ। ਬਾਈ ਸਾਲ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਗੁਰਤਾ ਗੱਦੀ ਤੇ ਰਹੇ। ਕਾਫੀ ਲੰਬੇ ਸਮੇਂ ਤੋਂ ਵਰਤਾਰਾ ਵਰਤਿਆ ਸੀ। ਜਦੋਂ ਜਥੇਦਾਰ ਰਣਜੀਤ ਸਿੰਘ ਜੀ ਨੂੰ ਅਪਮਾਨਿਤ ਕਰਕੇ ਲਾਹਿਆ ਗਿਆ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹਾਂਜੀ ਜਸਪਾਲ ਸਿੰਘ ਜੀ, ਅੱਜ ਅਸੀਂ ਯੂ ਐਸ ਵਿੱਚ ਆਏ ਹਾਂ, ਨਿਊਯਾਰਕ ਅਹ, ਦੇ ਵਿੱਚ ਚੌਵੀ ਲਾਈਵ ਨਿਊਜ਼ ਚੈਨਲ ਅੱਜ ਇੱਥੇ ਪਹੁੰਚਿਆ। ਪਤਾ ਲੱਗਿਆ ਵੀ ਅੱਜ ਗੁਰਦੁਆਰੇ ਵਿੱਚ ਸਮਾਗਮ ਕੀਤਾ ਜਾ ਰਿਹਾ ਹੈ ਤੇ ਪੂਰਵ ਜਥੇਦਾਰ ਜਿਹੜੇ ਸੀਗੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਵੀ ਅੱਜ ਇੱਥੇ ਆਏ ਸੀਗੇ। ਅੱਜ ਦੇ ਸਮਾਗਮ ਬਾਰੇ ਦੱਸੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸੰਤ ਸਾਗਰ ਨਿਊਯਾਰਕ ਵਿਖੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਬੜੇ ਸ਼ਰਧਾ ਭਾਵਨਾ ਤੇ ਪਿਆਰ ਨਾਲ ਮਨਾਇਆ ਗਿਆ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਇੱਥੇ ਹਾਜ਼ਰੀ ਭਰੀ। ਇਹ ਸਾਰੇ ਦੀਵਾਨ ਦੇ ਅੰਦਰ ਭਾਈ ਸਾਹਿਬ ਭਾਈ ਰਾਏ ਸਿੰਘ, ਉਹਨਾਂ ਨੇ ਸ਼ਬਦ ਕੀਰਤਨ ਕੀਤਾ। ਸਤਿਕਾਰਯੋਗ ਬਾਬਾ ਸੱਜਣ ਸਿੰਘ ਜੀ, ਜੋ ਇਸ ਗੁਰਦੁਆਰਾ ਸਾਹਿਬ ਦੇ ਸੰਚਾਲਕ ਨੇ ਅਤੇ ਧੰਨ ਧੰਨ ਗੁਰੂ ਰਾਮਦਾਸ ਦੇ ਦਰਬਾਰ ਦੇ ਸ੍ਰੀ ਹ- ਆਪਣਾ ਹਰਿਮੰਦਰ ਸਾਹਿਬ ਦੇ ਕੀ ਪੁਰਾਣੇ ਅਹ, ਕੀਰਤਨੀਏ ਨੇ, ਉਹਨਾਂ ਨੇ ਅ ਬੜੇ ਰਸ ਭਿੰਨੇ ਕੀਰਤਨ ਨਾਲ ਸੰਗਤ ਨੂੰ ਨਿਹਾਲ ਕੀਤਾ। ਉਸ ਦੇ ਨਾਲ ਨਾਲ ਦਾਸ ਨੇ ਗੁਰੂ ਅਮਰਦਾਸ ਜੀ ਦੇ ਜੀਵਨ ਬਾਰੇ ਕਥਾ ਵਿਚਾਰਾਂ ਕੀਤੀਆਂ। ਸਿੱਖ ਕੌਮ ਦੀ ਸਰਮੌਰ ਹਸਤੀ ਭਾਈ ਸਾਹਿਬ ਭਾਈ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਜੋ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ, ਇੱਥੋਂ ਦੇ ਪ੍ਰਬੰਧਕਾਂ ਨੇ, ਇੱਥੋਂ ਦੀਆਂ ਸੰਗਤਾਂ ਨੇ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਅਤੇ ਨਾਲ ਦੀ ਨਾਲ ਇਹ ਆਸ ਪ੍ਰਗਟਾਈ ਕਿ ਆਉਣ ਵਾਲੇ ਸਮੇਂ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਨੇ, ਉਹ ਆਉਣ ਵਾਲੇ ਸਮੇਂ 'ਚ ਵੀ ਸੰਗਤਾਂ ਦਾ ਇਸੇ ਤਰ੍ਹਾਂ ਅਗਵਾਈ ਕਰਦੇ ਰਹਿਣਗੇ ਅਤੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਦੇ ਰਹਿਣਗੇ। ਬਹੁਤ ਵਧੀਆ ਪ੍ਰੋਗਰਾਮ ਸੀ। ਇਹ ਸਾਰੇ ਪ੍ਰੋਗਰਾਮ ਦੇ ਸੰਗਤਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ। ਗੁਰੂ ਕੇ ਲੰਗਰ ਅਤੁੱਟ ਚੱਲੇ। ਤੋ ਮੈਂ ਆਪਣੇ ਵੱਲੋਂ ਚੌਵੀ ਮੀਡੀਆ ਜਿਹੜਾ ਹੈ, ਉਹਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਨਾਲ ਹੀ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸੰਗਤਾਂ ਗੁਰੂ ਦੇ ਨਾਲ ਜੁੜੀਆਂ ਰਹਿਣ ਤੇ ਗੁਰੂ ਦੀਆਂ ਖੁਸ਼ੀਆਂ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.